ਇੱਕ ਤੁਸੀਂ ਹਿਸਟੀਰੀਆ ਸੁਣਿਆ ਹੋਵੇਗਾ ਕਿ ਕੋਈ ਸਿਰ ਘੁਮਾਉਂਦੀਆਂ ਨੇ ਲੇਡੀਜ਼, ਉਹਨਾਂ 'ਚ ਕੋਈ ਮਾਤਾ ਆ ਜਾਂਦੀ ਏ, ਕੋਈ ਕੋਈ ਘਰ ਦਾ ਜੀ ਆ ਜਾਂਦਾ ਕਿ ਮੈਂ ਤਾਂ ਤੇਰਾ ਬਜ਼ੁਰਗ ਆ, ਜਾਂ ਕੋਈ ਨੌਜਵਾਨ ਕੋਈ ਮਰਿਆ ਉਹਨਾਂ 'ਚ ਲੱਗਦਾ ਵੀ ਉਹ ਆ ਗਿਆ। ਉਹ ਰੀਅਲ 'ਚ ਤੁਸੀਂ ਕਰੋਗੇ ਤੇ ਉਹ ਜਿਵੇਂ ਦੇ ਅਨੁਭਵ ਹੋਏ, ਜਿਵੇਂ ਮੈਂ ਤੁਹਾਨੂੰ ਇੱਕ ਇੱਕ ਉਦਾਹਰਨ ਦਿੰਦਾ ਕਿ ਆਪਣੇ ਦੇਸ਼ ਦਾ ਪ੍ਰਧਾਨ ਮੰਤਰੀ ਕੌਣ ਆ, ਤੇ ਤੁਸੀਂ ਤੁਹਾਡੇ ਅੰਦਰ ਤੁਰੰਤ ਉਹ ਫੋਟੋ ਆ ਜਾਏਗੀ। ਠੀਕ ਹੈ, ਮੈਂ ਕਿਸੇ ਐਵੇਂ ਦੇ ਦੇਸ਼ ਦਾ ਨਾਮ ਲਵਾਂ ਨਾ ਤਾਂ ਤੁਸੀਂ ਉਸ ਦੇਸ਼ ਦਾ ਨਾਮ ਪਹਿਲੀ ਵਾਰ ਸੁਣਿਆ ਔਰ ਉਹਦਾ ਰਾਸ਼ਟਰਪਤੀ ਫਿਰ ਤੁਸੀਂ ਜਾਣਦੇ ਹੀ ਨਹੀਂ, ਤੇ ਕੀ ਉਹਦੀ ਫੋਟੋ, ਕੀ ਉਹਦਾ ਨਾਮ, ਕੀ ਉਹਦੀ ਕਲਪਨਾ, ਕੀ ਉਹਦੇ ਬਾਰੇ ਕੁਝ ਤੁਹਾਨੂੰ ਆ ਸਕਦਾ ਕਦੀ? ਦੇਖੋ ਜੀ, ਮੈਂ ਕਹਿੰਦਾ ਕਿ ਇਹ ਹਿਪਨੋਸਿਸ ਦੀ ਇੱਕ ਟੈਕਨੀਕ ਆ, ਇਹ ਤਰੀਕਾ ਹੈ, ਉਹ ਵੀ ਜਾਣਦੇ ਆ, ਮੈਂ ਵੀ ਜਾਣਦਾ, ਤੁਸੀਂ ਵੀ ਜਾਣ ਸਕਦੇ ਹੋ। ਤੁਸੀਂ ਇਹਨੂੰ, ਮੈਂ ਕਹਿੰਦਾ ਤੁਸੀਂ ਮੇਰੇ ਕੋਲ ਦੋ ਦਿਨ ਰੁਕ ਜਾਓ, ਤੁਹਾਨੂੰ ਇਹ ਟੈਕਨੀਕ ਸਿਖਾ ਸਕਦਾ ਮੈਂ, ਔਰ ਦੋ ਦਿਨ ਤੀਜੇ ਦਿਨ ਕਿਸੇ ਵੀ ਮੇਰੇ ਪੇਸ਼ੈਂਟ ਤੇ ਤੁਸੀਂ ਖੁਦ ਅਪਲਾਈ ਕਰੋਗੇ।
ਹਾਂਜੀ ਸਰ, ਸਭ ਤੋਂ ਪਹਿਲਾਂ ਤੁਹਾਡਾ Kgtv Haryana ਦੇ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਕਸ਼ਮੀਰ ਸਿੰਘ ਜੀ।
ਇਹ ਸਰ, ਇਹ ਪਹਿਲਾਂ ਇਹ ਸਾਨੂੰ ਦੱਸੋ, ਕਿਉਂਕਿ ਅਸੀਂ ਸਵਾਲ ਤਾਂ ਬਹੁਤ ਜ਼ਿਆਦੇ ਹੈ, ਕਈ ਵਾਰੀ ਕੀ ਹੁੰਦਾ ਕਿ ਸਮਾਂ ਥੋੜ੍ਹਾ ਹੁੰਦਾ, ਆਪਣੇ ਮਨ 'ਚ ਐਵੇਂ ਹੁੰਦਾ ਕਿ ਆਮ ਹੀ ਲੋਕਾਂ ਦੇ ਭਾਵਨਾਵਾਂ ਕਿ ਵੀਡੀਓ। ਸਾਥੀਓ, ਅਸੀਂ ਪਹਿਲਾਂ ਇਹ ਅਪੀਲ ਕਰ ਦਿੰਦੇ ਕਿ ਤੁਸੀਂ ਵੀਡੀਓ ਲੰਬੀ ਨਾਲ ਨਾ ਦੇਖਿਓ, ਤਾਂ ਇਹਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲੇਗਾ, ਕਿਉਂਕਿ ਦਿਲਬਾਗ ਜੀ ਮਨੋਵਿਗਿਆਨ ਦੇ ਡਾਕਟਰ ਆ। ਮਨੋਵਿਗਿਆਨ ਬਹੁਤ ਲੋਕਾਂ ਦੇ ਇੱਕ ਨਾ ਦਿਮਾਗ ਦੇ ਵਿੱਚ ਫਿੱਟ ਹੋਇਆ ਕਿ ਮਨੋਵਿਗਿਆਨ ਚੀਜ਼ ਕੀ ਹੁੰਦੀ, ਉਹ ਵੀ ਅਸੀਂ ਪਹਿਲਾਂ ਕਲੀਅਰ ਕਰਾਂਗੇ।
ਜੀ।
ਵੀਰ ਜੀ, ਬਹੁਤ ਜਿਹੜੇ ਨਾ, ਕਿਉਂਕਿ ਦੇਸੀ ਲੋਕ ਆਪਾਂ ਕਹਿ ਦਿੰਦੇ, ਆਮ ਲੋਕ ਆ ਜਿਹੜੇ ਘੱਟ ਪੜ੍ਹੇ ਜਿਨ੍ਹਾਂ ਨੂੰ ਕਹਿ ਸਕਦੇ ਹਨਾ, ਉਹਨਾਂ ਨੂੰ ਇਹ ਨਹੀਂ ਪਤਾ ਮਨੋਵਿਗਿਆਨ ਹੁੰਦਾ ਕੀ, ਉਹਦੇ ਬਾਰੇ ਥੋੜਾ ਕਲੀਅਰ ਕਰੋ।
ਹਾਂਜੀ। ਹਾਂਜੀ। ਮਨੋਵਿਗਿਆਨ ਆਪਣੇ ਮਨ ਦੇ ਬਾਰੇ ਜਾਣਕਾਰੀ ਕਿ ਆਪਣਾ ਮਨ ਕਿੱਦਾਂ ਕੰਮ ਕਰਦਾ, ਜਿਵੇਂ ਕਿ ਆਪਣੇ ਵਿਚਾਰ, ਆਪਣੀਆਂ ਭਾਵਨਾਵਾਂ, ਆਪਣੇ ਅੰਦਰ ਡਰ, ਆਪਣੇ ਅੰਦਰ ਖੁਸ਼ੀ, ਆਪਣੇ ਅੰਦਰ ਚਿੰਤਾ, ਇਹ ਮਨ ਦੀ ਅਵਸਥਾ ਇੱਕ ਜੋ ਆਪਣੇ ਅੰਦਰ ਆ, ਇਹਨੂੰ ਮਨੋਵਿਗਿਆਨ। ਜਦੋਂ ਇਹਦੇ ਬਾਰੇ ਆਪਾਂ ਨੂੰ ਜਾਣਕਾਰੀ ਹੋ ਜਾਂਦੀ ਆ ਕਿ ਆਪਾਂ ਕਿਵੇਂ ਉਦਾਸ ਹੁੰਦੇ ਆ, ਕਿਵੇਂ ਖੁਸ਼ ਹੁੰਦੇ ਆ, ਕਿਵੇਂ ਪਰੇਸ਼ਾਨ ਹੁੰਦੇ ਆ, ਤੇ ਆਪਾਂ ਉਸ ਮਨੋਵਿਗਿਆਨ ਨੂੰ ਜਾਣ ਲੈਂਦੇ ਕਿ ਮਨ ਦਾ ਗਿਆਨ ਹੋ ਜਾਣਾ।
ਮਤਲਬ ਜਿਹੜਾ ਤੁਸੀਂ ਇਹ ਟਰੀਟਮੈਂਟ ਕਰਦੇ ਹੋ ਇੱਥੇ ਜਿੰਨਾ ਵੀ, ਮਤਲਬ ਇਸੇ ਬੇਸ ਇਸੇ ਦੇ ਆਧਾਰ ਤੇ ਹੀ ਹੈ?
ਜੀ ਜੀ ਇਸੇ ਦੇ ਆਧਾਰ ਤੇ ਜੀ, ਮਨੋਵਿਗਿਆਨ ਨੂੰ ਜਾਣ ਕੇ, ਸਮਝ ਕੇ, ਔਰ ਉਹਦੇ ਕੁਝ ਤਰੀਕੇ ਨੇ ਤੇ ਉਹਨਾਂ ਤਰੀਕਿਆਂ ਨੂੰ ਅਸੀਂ ਅਪਲਾਈ ਕਰਦੇ ਹਾਂ ਜੀ ਤੇ ਇਲਾਜ ਕੀਤੇ ਜਾਂਦੇ ਆ। ਹਾਂਜੀ।
ਮਤਲਬ ਜਿਹੜੇ ਲੋਕ ਜਿਵੇਂ ਅੰਧ ਵਿਸ਼ਵਾਸੀ ਆ, ਡਰ ਹੁੰਦਾ ਜਾਂ ਸੁਪਨੇ ਮਾੜੇ ਕਹਿ ਦਿੰਦੇ ਹੁੰਦੇ ਹਨਾ, ਉਹਨਾਂ ਬਾਬਿਆਂ ਕੋਲ ਜਾਂਦੇ ਜਾਂ ਕਿਵੇਂ, ਇਹਨਾਂ ਚੀਜ਼ਾਂ ਦੇ ਕਹਿਣਾ ਚਾਹੁੰਦੇ ਇਲਾਜ?
ਜੀ। ਹਾਂਜੀ, ਇਹਦੇ ਬਹੁਤ ਸਾਰੇ ਪ੍ਰਕਾਰ ਨੇ, ਮੈਂ ਤੁਹਾਨੂੰ ਥੋੜਾ ਡਿਟੇਲ ਦੇ ਵਿੱਚ ਜਾਣਕਾਰੀ ਦੇਣਾ ਚਾਹੂੰਗਾ। ਜਿਵੇਂ ਡਿਪਰੈਸ਼ਨ ਤੁਸੀਂ ਆਮ ਹੀ ਸੁਣਿਆ, ਡਿਪਰੈਸ਼ਨ ਦੇ ਵਿੱਚ ਵਿਅਕਤੀ ਗਹਿਰੀ ਚਿੰਤਾ ਦੇ ਵਿੱਚ ਚਲਾ ਜਾਂਦਾ, ਉਹਨੂੰ ਸਭ ਕੁਝ ਖਤਮ ਖਤਮ ਜਿਹਾ ਨਜ਼ਰ ਆਉਂਦਾ, ਖੁਸ਼ ਨਹੀਂ ਰਹਿੰਦਾ, ਉਦਾਸ ਰਹਿੰਦਾ, ਕੱਲਾ ਕੱਲਾ ਰਹਿਣ ਲੱਗ ਜਾਂਦਾ। ਡਿਪਰੈਸ਼ਨ ਦੀ ਇੱਕ ਗਹਿਰੀ ਉਦਾਸੀ ਦੇ ਵਿੱਚ ਕਿ ਮੇਰੀ ਜ਼ਿੰਦਗੀ ਦੇ ਵਿੱਚ ਤੇ ਸਭ ਕੁਝ ਖਤਮ ਹੋ ਗਿਆ, ਹੁਣ ਮੈਂ ਕੀ ਕਰਨਾ, ਐਦਾਂ ਉਹ ਡਿਪਰੈਸ਼ਨ ਉਹਨੂੰ ਕਿਹਾ ਜਾਂਦਾ। ਠੀਕ ਹੈ ਜੀ। ਐਂਗਜ਼ਾਇਟੀ, ਘਬਰਾਹਟ ਹੋਣਾ, ਬੇਚੈਨੀ ਹੋਣਾ, ਵਿਚਾਰਾਂ ਦਾ ਵਾਰ-ਵਾਰ ਆਉਣਾ, ਇੱਕ ਹੀ ਵਿਚਾਰ ਤੇ ਅਟਕਿਆ ਰਹਿਣਾ। ਉਹਦੇ ਵਿੱਚ ਸਾਈਕੋਲੋਜੀਕਲ ਪ੍ਰੋਬਲਮ ਦੇ ਵਿੱਚ, ਮਨੋਵਿਗਿਆਨ ਦੇ ਵਿੱਚ ਕੁਝ ਹੋਰ ਬਿਮਾਰੀਆਂ ਨੇ, ਜਿਵੇਂ ਕਿ O C D।
O C D ਦਾ ਮਤਲਬ ਇਹ ਹੁੰਦਾ ਜੀ ਆਬਸੈਸਿਵ ਕੰਪਲਸਿਵ ਡਿਸਆਰਡਰ। ਇਹਦੇ ਵਿੱਚ ਵਿਅਕਤੀ ਕੀ ਕਰਦਾ ਹੈ? ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਚੈਕਿੰਗ O C D ਵਿੱਚ, ਚੈਕਿੰਗ O C D ਦੀ, ਕਿ ਆਪਾਂ ਨਾਰਮਲ ਲਾਈਫ ਦੇ ਵਿੱਚ ਆਪਾਂ ਚੀਜ਼ਾਂ ਨੂੰ ਚੈੱਕ ਕਰਦੇ ਹੋ, ਤੁਸੀਂ ਵੀ ਚੈੱਕ ਕਰਦੇ ਹੋ, ਆਪਣਾ ਫੋਨ ਚੈੱਕ ਕਰਦੇ ਹੋ, ਬਟੂਆ ਚੈੱਕ ਕਰਦੇ ਹੋ, ਜਾਂ ਰਾਤ ਨੂੰ ਜਦੋਂ ਸੌਂਦੇ ਹੋ ਤੁਸੀਂ ਤੇ ਆਪਣੇ ਮੇਨ ਗੇਟ ਨੂੰ ਵੀ ਚੈੱਕ ਕਰਦੇ ਹੋ ਕਿ ਉਹ ਲੱਗ ਗਿਆ ਹੈ, ਕਿ ਹੋਰ ਵੀ ਕਈ ਇਦਾਂ ਦੇ ਚੈਕਿੰਗ ਵਾਲੇ ਕੰਮ ਹੋਣਗੇ। ਕਿਸੇ ਨੂੰ ਮੇਲ ਪਾਤੀ ਆ, ਕੋਈ ਫਾਈਲ ਦਾ ਅਗਰ ਕੰਮ ਆ ਤਾਂ ਤੁਸੀਂ ਉਹ ਵੀ ਚੈੱਕ ਕਰਦੇ, ਸਾਰੇ ਚੈੱਕ ਕਰਦੇ ਆ, ਮੈਂ ਵੀ ਚੈੱਕ ਕਰਦਾ। ਲੇਕਿਨ ਜਿਹੜੇ ਬੰਦੇ ਨੂੰ ਇਹ O C D ਬਿਮਾਰੀ ਹੁੰਦੀ ਆ, ਉਹਦੀ ਚੈਕਿੰਗ O C D ਜਿਹਨੂੰ ਹੁੰਦੀ ਆ, ਉਹਦਾ ਚੈੱਕ ਕਰਨ ਦਾ ਤਰੀਕਾ ਇੱਕ ਵਾਰ ਨਹੀਂ ਹੋਏਗਾ, ਉਹ ਰਾਤ ਨੂੰ ਕਦੇ ਵੀ ਉੱਠ ਉੱਠ ਕੇ ਚੈੱਕ ਕਰ ਸਕਦਾ ਔਰ ਉਹਦੇ ਨਾਲ ਉਹਨੂੰ ਘਬਰਾਹਟ ਹੋਏਗੀ, ਬੇਚੈਨੀ ਹੋਏਗੀ। ਅਗਰ ਖੁੱਲਾ ਰਹਿ ਗਿਆ, ਕੋਈ ਚੋਰ ਆ ਜਾਏਗਾ, ਮੈਂ ਕਿਸੇ ਨੂੰ ਗਲਤ ਮੇਲ ਤਾਂ ਨਹੀਂ ਪਾਤੀ, ਮੈਂ ਕਿਸੇ ਨੂੰ ਗਲਤ ਫੋਨ ਤਾਂ ਨਹੀਂ ਕਰਤਾ। ਇਸ ਤਰੀਕ ਉਹ ਇਸ ਤਰ੍ਹਾਂ ਦੀ ਚੈਕਿੰਗ ਉਹਨੂੰ ਹੁੰਦੀ ਹੈ। ਅਗਲੀ ਚੈ ਅਗਲੀ ਜਿਹੜੀ O C D ਹੈ, ਉਹ ਹੁੰਦੀ ਹੈ ਕੰਟੈਮੀਨੇਸ਼ਨ, ਗੰਦਾਪਨ, ਕਿਵੇਂ ਗੰਦਾ ਹੋ ਗਿਆ, ਉਹ ਵਾਰ-ਵਾਰ ਧੋਈ ਜਾਊਗਾ। ਜਿਵੇਂ ਹੁਣ ਆਪਣੇ ਕੋਲ ਇੱਕ ਬੰਦਾ ਆਇਆ ਵੀ ਆ, ਯੂਪੀ ਤੋਂ ਆਇਆ ਹੋਇਆ, ਉਹ ਇਸੇ ਇਲਾਜ ਵਾਸਤੇ ਸਪੈਸ਼ਲ ਆਇਆ ਹੈ ਕਿ ਉਹਨੂੰ ਨਹਾਈ ਜਾਂਦਾ, ਨਹਾਈ ਜਾਂਦਾ, ਸਭ ਕੁਝ ਗੰਦਾ ਲੱਗ ਗਿਆ। ਉਹ ਚੌਵੀ ਚੌਵੀ ਘੰਟੇ ਕਹਿੰਦਾ ਮੈਂ ਨਹਾਈ ਜਾਂਦਾ, ਸੌਂਦਾ ਨਹੀਂ ਤੇ ਸੌਂਦਾ ਹੀ ਨਹੀਂ, ਜੇ ਨੀਂਦ ਆ ਜੇ ਤੇ ਆ ਜੇ, ਐਵੇਂ ਦੀ ਉਹਨੂੰ ਪ੍ਰੋਬਲਮ ਹੈ। ਉਹਨੂੰ ਕੰਟੈਮੀਨੇਸ਼ਨ, ਗੰਦੀ ਗੰਦਗੀ ਵਾਲੀ O C D ਕਿਹਾ ਜਾਂਦਾ ਉਹਨੂੰ। ਉਹਦੇ ਵਿੱਚ ਵਾਰ-ਵਾਰ ਹੱਥ ਧੋਣਾ, ਲੰਬੇ ਸਮੇਂ ਤੱਕ ਨਹਾਉਣਾ, ਘਬਰਾਹਟ ਹੋਣੀ, ਡਰ ਲੱਗਣਾ, ਸਭ ਕੁਝ ਗੰਦਾ ਹੈ, ਸਾਫ਼ ਕਰਦੇ ਰਹਿਣਾ, ਦੀਵਾਰਾਂ, ਪੈਰਾਂ ਨੂੰ, ਹੱਥਾਂ ਨੂੰ, ਹਰ ਤਰ੍ਹਾਂ ਸਾਫ਼ ਕਰਦੇ ਰਹਿਣਾ। ਫਿਰ ਉਸ ਤੋਂ ਬਾਅਦ ਕੁਝ ਫੋਬੀਆਜ਼ ਆ ਜਾਂਦੇ ਨੇ, ਜਿਵੇਂ ਰਿਲੀਜੀਅਸ ਫੋਬੀਆ, ਰੱਬ ਤੋਂ ਡਰ ਲੱਗਦਾ ਉਹਦੇ ਪ੍ਰਤੀ। ਜਿਵੇਂ ਕੁਝ ਲੋਕਾਂ ਨੂੰ ਮੰਨਤ ਦੇ ਵਿਚਾਰ ਆਟੋਮੈਟਿਕਲੀ ਚੱਲਣ ਲੱਗ ਜਾਂਦੇ ਨੇ, ਉਹਨਾਂ ਨੂੰ ਲੱਗਦਾ ਹੁਣ ਤੇ ਮੈਂ ਮੰਨਤ ਮੰਗ ਲਈਏ, ਹੁਣ ਤੇ ਰੱਬ ਮੇਰਾ ਬੁਰਾ ਕਰ ਦੇਗਾ ਜੇ ਮੈਂ ਮੰਨਤ ਨਾ ਪੂਰੀ ਕੀਤੀ। ਐਵੇਂ ਦੇ ਵਿਚਾਰਾਂ 'ਚ ਲੋਕੀ ਫਸੇ ਫਸ ਜਾਂਦੇ ਆ।
ਤੁਹਾਡਾ ਕਹਿਣ ਦਾ ਮਤਲਬ ਇਹਨਾਂ ਚੀਜ਼ਾਂ ਤੋਂ ਅੱਗੇ ਬਿਮਾਰੀਆਂ ਪੈਦਾ ਹੁੰਦੀਆਂ।
ਬਿਮਾਰੀਆਂ ਪੈਦਾ ਹੁੰਦੀਆਂ ਜੀ, ਉਹਨੂੰ ਰਿਲੀਜੀਅਸ O C D ਕਿਹਾ ਜਾਂਦਾ ਜੀ। ਫਿਰ ਕੋਈ ਮੰਦਰ, ਗੁਰਦੁਆਰਾ ਜਾਂ ਕੁਛ ਇੱਦਾਂ ਦੀ ਧਾਰਮਿਕ ਚੀਜ਼ਾਂ ਦੇਖਦੇ ਨੇ, ਕੋਈ ਫੋਟੋਆਂ ਦੇਖਦੇ ਨੇ, ਉਹਨਾਂ ਨੂੰ ਸੈਕਸ਼ੂਅਲ ਵਿਚਾਰ ਆਉਣ ਲੱਗ ਜਾਂਦੇ ਕਿ ਮੈਂ ਇਹਨਾਂ ਨੂੰ ਕੁਛ ਗਲਤ ਕਰ ਰਿਹਾ ਜਾਂ ਮੈਂ ਪੈਰ ਮਾਰ ਰਿਹਾ ਜਾਂ ਇਹਨਾਂ ਤੇ ਸੁੱਸੂ ਪੋਟੀ ਇੱਦਾਂ ਦਾ ਕੁਛ ਕਰ ਰਿਹਾ। ਉਹ ਵਿਚਾਰਾਂ 'ਚ ਫਸ ਜਾਂਦੇ ਨੇ, ਡਰ ਲੱਗਦਾ। ਉਹ ਕਰਨਾ ਨਹੀਂ ਚਾਹੁੰਦੇ ਵੀ ਮੈਂ ਇੱਥੇ ਕੋਈ ਪੈਰ ਮਾਰ ਰਿਹਾ ਜਾਂ ਕੁਛ, ਜਾਂ ਉਹਨਾਂ ਦੀ ਇੰਟੈਂਸ਼ਨ ਨਹੀਂ ਹੁੰਦੀ, ਉਹਨਾਂ ਦੀ ਕੋਈ ਇੱਛਾ ਨਹੀਂ ਹੁੰਦੀ, ਬਸ ਉਹਨਾਂ ਨੂੰ ਲੱਗਦਾ। ਠੀਕ ਹੈ। ਹੋਰ ਵੀ ਇਸ ਤਰ੍ਹਾਂ ਦੇ ਬਹੁਤ ਸਾਰੇ ਫੋਬੀਆ, ਐਚ I ਵੀ ਹੋ ਜਾਊਗਾ ਮੈਨੂੰ, ਉਹ ਵਾਰ-ਵਾਰ ਰਿਪੋਰਟਾਂ ਹੀ ਕਰਵਾਈ ਜਾਣਗੇ, ਮੈਨੂੰ ਕੋਈ ਬਿਮਾਰੀ ਆ, ਉਹ ਫਿਰ ਵਾਰ-ਵਾਰ ਰਿਪੋਰਟਾਂ ਕਰਵਾਈ ਜਾਣਗੇ। ਰਿਪੋਰਟ 'ਚ ਚਾਹੇ ਕੋਈ ਨੈਗੇਟਿਵ ਪੋਜ਼ੀਟਿਵ ਆ ਗਈ ਰਿਪੋਰਟ ਜਾਂ ਨੈਗੇਟਿਵ ਆ ਗਈ ਰਿਪੋਰਟ ਮੰਨ ਕੇ ਚਲੋ, ਫਿਰ ਵੀ ਉਹਨਾਂ ਨੂੰ ਲੱਗਦਾ ਕਿ ਮੈਂ ਮੈਨੂੰ ਰਿਪੋਰਟ ਗਲਤ ਆ ਗਈ ਮੇਰੀ, ਉਹ ਫਿਰ ਰਿਪੋਰਟ ਕਰਾਉਣਗੇ, ਵਾਰ-ਵਾਰ ਰਿਪੋਰਟ ਕਰਾਉਣਗੇ। ਰੈਬੀਜ਼ ਦਾ, ਕੁੱਤੇ ਤੋਂ ਡਰ ਲੱਗਣਾ, ਐਚ I ਵੀ ਤੋਂ ਡਰ ਲੱਗਣਾ, ਸੂਈਆਂ ਤੋਂ ਡਰ ਲੱਗਣਾ, ਜਿੱਧਰ ਕੁੱਤਾ ਦੇਖ ਲੈਣਾ ਉੱਧਰੋਂ ਜਾਣਾ ਨਹੀਂ, ਉਹਨੂੰ ਫੋਬੀਆ ਕਹਿੰਦੇ ਆ। ਪਾਣੀ ਦਾ ਫੋਬੀਆ, ਉਚਾਈ ਦਾ ਫੋਬੀਆ, ਉਹਦੇ ਵਿੱਚ ਬਹੁਤ ਘਬਰਾਹਟ, ਬੇਚੈਨੀ ਹੁੰਦੀ। ਕੁਛ ਲੋਕਾਂ ਨੂੰ ਜਹਾਜ਼ ਜਹਾਜ਼ ਦਾ ਫਲਾਈਟ ਫੋਬੀਆ ਹੁੰਦਾ, ਕਿਉਂਕਿ ਬਹੁਤ ਸਾਰੇ ਲੋਕ ਜਿਵੇਂ ਇੱਧਰ ਉੱਧਰ ਜਾਂਦੇ ਆ, ਤੇ ਪਬਲਿਕ ਦੇ ਵਿੱਚ ਬੋਲਣ ਦਾ ਫੋਬੀਆ, ਸਟੇਜ ਤੇ ਨਹੀਂ ਜਾ ਪਾਉਣਗੇ। ਜਿਵੇਂ ਸਟੂਡੈਂਟ, ਮੈਂ ਜ਼ਿਆਦਾਤਰ ਕਲਾਸ ਸਟੂਡੈਂਟ ਮੈਨੂੰ ਮਿਲਦੇ ਨੇ ਤੇ ਉਹ ਕਹਿੰਦੇ ਕਿ ਸਟੇਜ ਤੇ ਨਹੀਂ ਬੋਲ ਪਾਉਂਦੇ ਬੱਚਿਆਂ ਦੇ ਸਾਹਮਣੇ, ਅਸੀਂ ਪ੍ਰੇਅਰ ਦੇ ਵਿੱਚ ਆਪਣੀ ਕੋਈ ਗੱਲਬਾਤ ਰੱਖਣੀ ਚਾਹੀਏ ਤੇ ਨਹੀਂ ਰੱਖ ਪਾਉਂਦੇ। ਹੋਰ ਵੀ ਕਈ ਤਰ੍ਹਾਂ ਦੇ ਇਸ ਤਰ੍ਹਾਂ ਦੇ ਕੇਸ, ਤੇ ਇਹ ਸਭ ਮਾਨਸਿਕ ਸਮੱਸਿਆਵਾਂ ਨੇ ਜੀ।
ਤੇ ਫਿਰ ਇਹ ਜਿਹੜੀਆਂ ਜ- ਅਲੱਗ-ਅਲੱਗ ਬਿਮਾਰੀਆਂ ਹੁੰਦੀਆਂ, ਤੇ ਇਹਦਾ ਟ੍ਰੀਟਮੈਂਟ ਵੀ ਅਲੱਗ-ਅਲੱਗ?
ਸਭ ਦੀਆਂ ਅਲੱਗ-ਅਲੱਗ ਬਿਮਾਰੀਆਂ ਜੀ। ਹਾਂਜੀ, ਬਿਲਕੁਲ ਜੀ, ਸਭ ਦਾ ਟ੍ਰੀਟਮੈਂਟ ਅਲੱਗ-ਅਲੱਗ ਆ, ਲੇਕਿਨ ਇਹਦੇ ਅ, ਮਾਨਸਿਕ ਪੱਧਤੀ ਦੁਆਰਾ ਤਰੀਕੇ ਨੇ, ਜਿਵੇਂ ਕਿ ਸੀਬੀਟੀ। ਸੀਬੀਟੀ ਜਿਹੜੀ ਪੂਰੀ ਕੀ ਪੂਰੀ ਦੀ ਪੂਰੀ ਵਿਚਾਰ ਤੇ ਕੰਮ ਕਰਦੀ ਆ। ਸੀਬੀਟੀ ਇੱਕ ਸਾਈਕੋਲੋਜੀ ਦੀ ਟੈਕਨੀਕ ਆ, ਮਨੋਵਿਗਿਆਨਿਕ ਤਰੀਕੇ ਨਾਲ ਇੱਕ ਉਹਦੇ ਪਿੱਛੇ ਪੂਰੀ ਸਾਇੰਸ ਕੰਮ ਕਰਦੀ ਆ ਕਿ ਇਹਨਾਂ ਵਿਚਾਰਾਂ ਨੂੰ ਕਿੱਦਾਂ ਹਟਾਉਣਾ। ਸੀਬੀਟੀ ਦਾ ਮਤਲਬ ਹੁੰਦਾ ਜੀ ਕੋਗਨੀਟਿਵ ਬਿਹੇਵੀਅਰ ਥੈਰੇਪੀ ਜੀ। ਜਿਹੜਾ ਤੁਹਾਡਾ ਵਾਰ-ਵਾਰ ਵਿਚਾਰ ਆ ਰਿਹਾ, ਉਹਨੂੰ ਕਹਿੰਦੇ ਕੋਗਨੀਸ਼ਨ, ਠੀਕ ਹੈ ਜੀ, ਕੋਗਨੀਟਿਵ। ਉਸ ਵਿਚਾਰ ਦੇ ਨਾਲ ਤੁਹਾਡਾ ਵਿਵਹਾਰ ਬਣ ਰਿਹਾ ਕਿ ਤੁਸੀਂ ਜਿਵੇਂ ਦੇ ਵਿਚਾਰ ਚੱਲਦੇ ਹੋ, ਉਵੇਂ ਦਾ ਵਿਵਹਾਰ ਕਰ ਰਹੇ ਹੋ। ਅਗਰ ਉਹ ਤੁਹਾਨੂੰ ਲੱਗਿਆ ਵੀ ਆਹ ਚੀਜ਼ ਗੰਦੀ, ਤੁਸੀਂ ਗੰਦਾ ਸਾਫ਼ ਹੀ ਕਰਦੇ ਰਹੋਗੇ, ਉਹਦਾ ਵਿਵਹਾਰ ਬਣ ਗਿਆ। ਫਿਰ ਉਹਦੇ ਵਿੱਚ ਕੁਝ ਵਿਚਾਰਾਂ ਨੂੰ ਰੋਕ ਰੋਕਣ ਦੇ ਤਰੀਕੇ ਨੇ। ਫਿਰ ਉਹ ਜੋ ਜਿਹੜੀ ਚੀਜ਼ ਉਹ ਕਰ ਰਹੇ ਨੇ, ਉਹਨੂੰ ਕੰਪਲਸ਼ਨ ਕਹਿੰਦੇ ਆ। ਫਿਰ ਉਹ ਉਹਨਾਂ ਨੂੰ ਰੋਕਣ ਦੇ ਤਰੀਕੇ ਨੇ ਤੇ ਉਹ ਸੀਬੀਟੀ ਰਾਹੀਂ। ਫਿਰ ਈਆਰਪੀ ਦੀ ਇੱਕ ਟੈਕਨੀਕ ਆ। ਈਆਰਪੀ ਅਸੀਂ ਡਰ ਦਾ ਸਾਹਮਣਾ ਕਰਨਾ ਸਿਖਾਉਂਦੇ ਆ ਉਹਦੇ ਵਿੱਚ ਕਿ ਕਿੱਦਾਂ ਆਪਾਂ ਡਰ ਦਾ ਸਾਹਮਣਾ ਕਰਨਾ। ਫਿਰ ਹਿਪਨੋਸਿਸ ਦੀ, ਮਨੋਵਿਗਿਆਨ ਸੰਮੋਹਨ ਦੀ ਇੱਕ ਬਹੁਤ ਚੰਗੀ ਵਿਧੀ ਹੈ। ਉਸ ਵਿੱਚ ਅਸੀਂ ਗਹਿਰਾਈ ਦੇ ਵਿੱਚ ਉਹਨੂੰ ਚੇਤਨ ਰੂਪ 'ਚ ਉਹਦੇ ਸਰੀਰ ਨੂੰ ਸੁੰਨ ਕਰਕੇ ਜਾਂ ਉਹਨੂੰ ਗਹਿਰੀ ਨਿਦਰਾ ਦੇ ਵਿੱਚ ਲਿਜਾ ਕੇ ਉਹਦੇ ਜਿਹੜੀ ਗਹਿਰਾਈ ਦੇ ਵਿੱਚ ਗੱਲ ਬੈਠੀ ਆ, ਉਹਨੂੰ ਅਸੀਂ ਉਹ ਤੋੜਨ ਦਾ ਯਤਨ ਕੀਤਾ ਜਾਂਦਾ ਉਹਦੇ ਵਿੱਚ ਪੂਰਾ ਪ੍ਰਯਾਸ।
ਮਤਲਬ ਦਿਮਾਗ ਨੂੰ ਪਾਵਰ ਦਿੰਦੀ।
ਦਿਮਾਗ ਨੂੰ ਅਸੀਂ ਪਾਵਰ ਦਿੰਦੇ ਹਾਂ, ਉਹਦੀ ਮਜ਼ਬੂਤੀ ਕਰਦੇ ਹਾਂ, ਹਾਂਜੀ।
ਤੇ ਸਰ, ਅਸੀਂ ਇਹ ਜਾਣਨਾ ਚਾਹੁੰਦੇ ਕਿ ਜਿਵੇਂ ਕੇਸ ਹੁੰਦੇ, ਜਿਵੇਂ ਆਪਾਂ ਕਹਿੰਦੇ ਦਿਮਾਗੀ ਪ੍ਰੋਬਲਮ ਜ਼ਿਆਦੀ, ਇਹਦੇ ਵਿੱਚ ਜ਼ਿਆਦਾ ਲੇਡੀਜ਼ ਕੇਸ ਆਉਂਦੇ ਜਾਂ ਜੈਂਟਸ ਆਉਂਦੇ?
ਫਿਲਹਾਲ ਅਗਰ ਮੈਂ ਦੇਖਿਆ ਜਾਵੇ ਤੇ ਦੋਨੇ ਮੈਨੂੰ ਸਿਮਿਲਰ ਹੀ ਲੱਗਦੇ ਆ ਜੀ।
ਅੱਛਾ ਜੀ।
ਲੇਕਿਨ ਜ਼ਿਆਦਾਤਰ ਲੇਡੀਜ਼ ਦੇ ਅੰਦਰ ਜ਼ਿਆਦਾ ਪ੍ਰੋਬਲਮ ਦੇਖੀਆਂ।
ਠੀਕ, ਇਹਦਾ ਕੀ ਕਾਰਨ ਹੈ ਜ਼ਿਆਦਾ?
ਇਹਦਾ ਸਪਰੈਸ਼ਨ ਸਪਰੈਸ਼ਨ ਮਤਲਬ ਕਿ ਆਪਣੇ ਆਪ ਨੂੰ ਜਿੰਨਾ ਜ਼ਿਆਦਾ ਦਬਾ ਕੇ ਤੁਸੀਂ ਰੱਖੋਗੇ, ਖੁੱਲ੍ਹ ਕੇ ਗੱਲ ਨਹੀਂ ਕਰ ਪਾਉਣੀ, ਕੋਈ ਖੁੱਲ੍ਹ ਕੇ ਤੁਹਾਨੂੰ ਅਗਰ ਤੁਹਾਡੇ ਤੇ ਕੋਈ ਦਬਾਅ ਬਣਾ ਰਿਹਾ, ਤੁਸੀਂ ਉਹਦਾ ਦਬਾਅ ਸਹੀ ਜਾ ਰਹੇ ਹੋ, ਸਹੀ ਜਾ ਰਹੇ ਹੋ। ਅੰਦਰ ਸਪਰੈਸ਼ਨ ਦਾ ਮਤਲਬ ਕਿ ਅੰਦਰ ਦਬਾ ਲਿਆ ਤੁਸੀਂ, ਉਹ 'ਚ ਕੋਈ ਰਿਐਕਟ ਹੀ ਨਹੀਂ ਕਰ ਰਹੇ, ਤੇ ਉਹ ਤੁਹਾਡੀ ਕਿਸੇ ਨਾ ਕਿਸੇ ਉਹ ਜਿਹੜਾ ਸਪਰੈਸ਼ਨ ਆ, ਤੁਹਾਡਾ ਦਬਾਅ ਆ, ਤੁਸੀਂ ਉਹ ਉਹਦੇ ਕਈ ਰੂਪ ਬਣ ਸਕਦੇ ਆ। ਤੁਸੀਂ ਡਿਪਰੈਸ਼ਨ 'ਚ ਜਾ ਸਕਦੇ ਹੋ, ਤੁਸੀਂ ਕੋਈ ਜਿਵੇਂ ਮੈਂ ਹੁਣੇ ਆਦਤਾਂ ਕੁਛ ਗਿਣਾਈਆਂ, ਕੰਟੈਮੀਨੇਸ਼ਨ, ਚੈਕਿੰਗ, ਇਹ ਵੋ ਜਿੰਨੀਆਂ ਵੀ ਤੁਹਾਨੂੰ ਦੱਸੀਆਂ, ਉਹਦੇ ਵਿੱਚ ਜਾ ਸਕਦੇ ਹੋ। ਇੱਕ ਤੁਸੀਂ ਹਿਸਟੀਰੀਆ ਸੁਣਿਆ ਹੋਵੇਗਾ ਕਿ ਕੋਈ ਸਿਰ ਘੁਮਾਉਂਦੀਆਂ ਨੇ ਲੇਡੀਜ਼, ਉਹਨਾਂ 'ਚ ਕੋਈ ਮਾਤਾ ਆ ਜਾਂਦੀ ਏ, ਕੋਈ ਕੋਈ ਘਰ ਦਾ ਜੀ ਆ ਜਾਂਦਾ ਕਿ ਮੈਂ ਤਾਂ ਤੇਰਾ ਬਜ਼ੁਰਗ ਆ, ਜਾਂ ਕੋਈ ਨੌਜਵਾਨ ਕੋਈ ਮਰਿਆ, ਉਹਨਾਂ 'ਚ ਲੱਗਦਾ ਵੀ ਉਹ ਆ ਗਿਆ, ਉਹ ਹਿਸਟੀਰੀਆ ਹੁੰਦਾ ਜੀ ਸਾਈਕੋਲੋਜੀਕਲ ਦੇ ਵਿੱਚ। ਫਿਰ ਇਲਿਊਜ਼ਨ, ਡਿਲੂਜ਼ਨ, ਸਕਿਜ਼ੋਫਰੇਨੀਆ, ਵਹਿਮ ਭਰਮ, ਉਹਨਾਂ ਦੇ ਵਿੱਚੋਂ ਮਾਨਸਿਕ ਬਿਮਾਰੀਆਂ ਦੇ ਵਿੱਚ ਉਹ ਜਿਹੜਾ ਸਪਰੈਸ਼ਨ ਆ, ਜਿਹੜਾ ਮੈਂ ਦਬਾਅ ਆ, ਜੇ ਕਿ ਘਰ ਦੇ ਵਿੱਚ ਕੋਈ ਕਿਸੇ ਨੂੰ ਨੂੰਹ ਨੂੰ ਦਬਾਇਆ ਜਾ ਰਿਹਾ ਜਾਂ ਬੇਟੀ ਨੂੰ ਦਬਾਇਆ ਜਾ ਰਿਹਾ ਜਾਂ ਬਾਹਰੋਂ ਕੋਈ ਉਹਨੂੰ ਕੋਈ ਤੰਗ ਕਰ ਰਿਹਾ ਜਾਂ ਜਿਹੜਾ ਲੜਕਾ
ਜਾਂ ਕੋਈ ਉਹਦੇ ਕੋਈ ਸ਼ੌਂਕ ਹੁੰਦੇ ਆ, ਹਨਾ?
ਹਾਂਜੀ।
ਵੀ ਜਿਵੇਂ ਕੋਈ ਆਮ ਹੀ ਘਰਾਂ 'ਚ ਕੁੜੀ ਜੀਨਸ ਨਹੀਂ ਪਾ ਸਕਦੀ ਆਮ ਹੀ, ਹਨਾ?
ਹਾਂਜੀ।
ਤੇ ਇਹੋ ਜਿਹੀਆਂ ਚੀਜ਼ਾਂ, ਜਾਂ ਕਈ ਵਾਰੀ ਕੀ ਔਰਤ ਨੂੰ ਖੁੱਲ੍ਹ ਕੇ ਜ਼ਿੰਦਗੀ ਜੀਣ ਦਾ ਅਧਿਕਾਰ ਨਹੀਂ ਦਿੱਤਾ ਜਾਂਦਾ, ਦਬਾਇਆ ਜਾਂਦਾ ਕਿਸੇ ਨੂੰ।
ਹਾਂਜੀ, ਤੇ ਉਹ ਸਪਰੈਸ਼ਨ ਦਾ ਕਾਰਨ ਫਿਰ ਮਾਨਸਿਕ ਬਿਮਾਰੀਆਂ ਬਣਦਾ ਹੈ। ਹਾਂਜੀ, ਔਰਤ ਦੇ ਅੰਦਰ ਜ਼ਿਆਦੀਆਂ ਮੈਂ ਦੇਖੀਆਂ, ਕਿਉਂਕਿ ਲੋਕ ਸਾਡੇ ਕੋਲ ਆਉਂਦੇ ਨੇ, ਸਾਨੂੰ ਪਤਾ ਲੱਗ ਜਾਂਦਾ ਜੀ।
ਤੇ ਇਹ ਜਿਹੜੇ ਕਹਿ ਦਿੰਦੇ ਆ ਕਿ ਵੀ ਬਾਬੇ ਆ ਗਏ ਹੁਣ ਕਹਿ ਦਿੱਤਾ ਸਿਰ ਘੁਮਾਉਂਦੇ ਆ, ਉਹਦਾ ਕੀ ਹੱਲ ਹੈਗਾ?
ਉਹਦਾ ਮਨ ਹਿਪਨੋਟਾਈਜ਼ ਹੋ ਜਾਂਦਾ ਜੀ। ਡੀਪ ਟਰਾਂਸ ਦੇ ਵਿੱਚ ਜਿਹੜੀ ਮਨ ਨੇ ਅਨੁਭਵ ਕੀਤਾ, ਜੋ ਉਹਨੇ ਦੇਖ ਲਿਆ ਇੱਧਰੋਂ ਉੱਧਰੋਂ ਮੂਵੀਜ਼ ਰਾਹੀਂ ਜਾਂ ਕਿਸੇ ਨੇ ਉਹਨੂੰ ਦਿਖਾ ਦਿੱਤਾ ਜਾਂ ਕਿਸੇ ਕਿਸੇ ਅੜੋਸੀ ਪੜੋਸੀ ਜਾਂ ਇੱਧਰ ਉੱਧਰ, ਜੋ ਉਹਦੇ ਮਨ ਨੇ ਐਕਸਪੀਰੀਅੰਸ ਕੀਤਾ ਨਾ, ਜਿਹੜਾ ਉਹਦੇ ਮਨ ਨੇ ਐਕਸਪੀਰੀਅੰਸ ਕੀਤਾ ਹੈ, ਅਨੁਭਵ ਕਰ ਲਿਆ, ਉਹ ਉਹੀ ਐਕਟੀਵਿਟੀਜ਼ ਕਰੂਗਾ। ਜਿਵੇਂ ਮੈਂ ਤੁਹਾਨੂੰ ਐਕਸਪੀਰੀਅੰਸ ਇਹ ਕਰਵਾ ਦਿੱਤਾ ਕਿ ਤੁਸੀਂ ਸਿਰ ਘੁਮਾਉਣ ਨਾਲ ਕੋਈ ਆਉਂਦਾ ਹੈ ਤੇ ਤੁਸੀਂ ਕਰਨ ਲੱਗ ਜਾਓਗੇ, ਉਹ ਰੀਅਲ 'ਚ ਤੁਸੀਂ ਕਰੋਗੇ। ਤੇ ਉਹ ਜਿਵੇਂ ਦੇ ਅਨੁਭਵ ਹੋਏ, ਜਿਵੇਂ ਮੈਂ ਤੁਹਾਨੂੰ ਇੱਕ ਇੱਕ ਉਦਾਹਰਨ ਦਿੰਦਾ ਕਿ ਆਪਣੇ ਦੇਸ਼ ਦਾ ਪ੍ਰਧਾਨ ਮੰਤਰੀ ਕੌਣ ਆ, ਤੇ ਤੁਸੀਂ ਤੁਹਾਡੇ ਅੰਦਰ ਤੁਰੰਤ ਉਹ ਫੋਟੋ ਆ ਜਾਏਗੀ, ਠੀਕ ਹੈ। ਮੈਂ ਕਿਸੇ ਐਵੇਂ ਦੇ ਦੇਸ਼ ਦਾ ਨਾਮ ਲਵਾਂ ਨਾ, ਤਾਂ ਤੁਸੀਂ ਉਸ ਦੇਸ਼ ਦਾ ਨਾਮ ਪਹਿਲੀ ਵਾਰ ਸੁਣਿਆ ਔਰ ਉਹਦਾ ਰਾਸ਼ਟਰਪਤੀ ਫਿਰ ਤੁਸੀਂ ਜਾਣਦੇ ਹੀ ਨਹੀਂ, ਤੇ ਕੀ ਉਹਦੀ ਫੋਟੋ, ਕੀ ਉਹਦਾ ਨਾਮ, ਕੀ ਉਹਦੀ ਕਲਪਨਾ, ਕੀ ਉਹਦੇ ਬਾਰੇ ਕੁਛ ਤੁਹਾਨੂੰ ਆ ਸਕਦਾ ਕਦੀ ਕੁਛ?
ਨਹੀਂ, ਬਿਲਕੁਲ ਵੀ।
ਨਹੀਂ ਆ ਸਕਦਾ। ਤੇ ਇਹ ਇਸ ਤਰ੍ਹਾਂ ਕਿ ਜਿਹੜੀਆਂ ਆਪਾਂ ਦੇਖੀਆਂ ਸੁਣੀਆਂ ਇੱਧਰੋਂ ਉੱਧਰੋਂ ਚੀਜ਼ਾਂ, ਚਾਹੇ ਉਹ ਵੀਡੀਓਜ਼ ਦੇ ਮਾਧਿਅਮ ਰਾਹੀਂ, ਚਾਹੇ ਪਰਿਵਾਰਿਕ ਕਿਸੇ ਅੜੋਸ ਪੜੋਸ ਦੇ ਮਾਧਿਅਮ ਰਾਹੀਂ, ਜੋ ਆਪਣੀ ਸੁਸਾਇਟੀ 'ਚ ਹੁੰਦਾ, ਕਿਸੇ ਨੇ ਸੁਣਾ ਦਿੱਤਾ, ਫਿਰ ਉਹ ਮਨ ਹਿਪਨੋਟਾਈਜ਼ ਹੋ ਜਾਂਦਾ ਜੀ, ਉਹਨੂੰ ਸਮੋਹਨ ਕਹਿੰਦੇ ਆ। ਮਨ ਸਮੋਹਿਤ ਹੋ ਜਾਂਦਾ, ਤੁਹਾਡੀ ਗਹਿਰਾਈ ਦੇ ਵਿੱਚ ਉਹ ਗੱਲ ਚੱਲ ਗਈ, ਫਿਰ ਉਹ ਗੱਲ ਬਾਹਰ ਆਉਂਦੀ ਆ, ਉੱਦਾਂ ਬੰਦਾ ਕਰਨਾ ਸ਼ੁਰੂ ਕਰ ਦਿੰਦਾ ਜੀ।
ਇਹ ਸਰ ਕਈ ਵਾਰੀ ਦੇਖਿਆ ਨਾ, ਜਿਵੇਂ ਕਿ ਤੁਸੀਂ ਕਹਿ ਰਹੇ ਸੀ ਕਿ ਉਹ ਦਿਮਾਗ 'ਚ ਹੀ ਸਾਰਾ ਕੁਛ ਆਪਣੇ ਪਾਵਰ ਦਿਮਾਗ ਤੋਂ ਮਿਲਦੀ ਹੈ ਨਾ, ਉਹਦੇ ਨਾਲ ਬੰਦਾ ਠੀਕ ਹੁੰਦਾ।
ਹਾਂਜੀ ਹਾਂਜੀ।
ਤੇ ਪਰ ਅਸੀਂ ਵੇਖੇ ਪਾਸਟਰ ਵੀ ਕਈ ਐਵੇਂ ਦੇ ਆ ਜਿਹੜੇ ਉਹ ਕਹਿ ਦਿੰਦੇ ਕਿ ਉੱਤੋਂ ਕਿਰਪਾ ਹੁੰਦੀ, ਉਹ ਫਿਰ ਕੀ ਹੈ?
ਦੇਖੋ ਜੀ, ਮੈਂ ਕਹਿੰਦਾ ਕਿ ਇਹ ਹਿਪਨੋਸਿਸ ਦੀ ਇੱਕ ਟੈਕਨੀਕ ਆ, ਇਹ ਤਰੀਕਾ ਹੈ, ਉਹ ਵੀ ਜਾਣਦੇ ਆ, ਮੈਂ ਵੀ ਜਾਣਦਾ, ਤੁਸੀਂ ਵੀ ਜਾਣ ਸਕਦੇ ਹੋ। ਤੁਸੀਂ ਇਹਨੂੰ, ਮੈਂ ਕਹਿੰਦਾ ਤੁਸੀਂ ਮੇਰੇ ਕੋਲ ਦੋ ਦਿਨ ਰੁਕ ਜਾਓ, ਤੁਹਾਨੂੰ ਇਹ ਟੈਕਨੀਕ ਸਿਖਾ ਸਕਦਾ ਮੈਂ, ਔਰ ਦੋ ਦਿਨ ਤੀਜੇ ਦਿਨ ਕਿਸੇ ਵੀ ਮੇਰੇ ਪੇਸ਼ੈਂਟ ਤੇ ਤੁਸੀਂ ਖੁਦ ਅਪਲਾਈ ਕਰੋਗੇ। ਤੁਸੀਂ ਕੋਈ ਪੜ੍ਹਾਈ ਨਹੀਂ ਕੀਤੀ ਸਾਈਕੋਲੋਜੀ ਬਾਰੇ, ਤੁਸੀਂ ਕੋਈ ਡਾਕਟਰੀ ਨਹੀਂ ਕੀਤੀ, ਪਰ ਤੁਸੀਂ ਦੋ ਦਿਨਾਂ 'ਚ ਤੁਹਾਨੂੰ ਮੈਂ ਇੰਨਾ ਟ੍ਰੇਨਡ ਕਰ ਦੂੰ ਕਿ ਤੁਸੀਂ ਕਿਸੇ ਵੀ ਪੇਸ਼ੈਂਟ ਦੀ ਦਰਦ ਨੂੰ ਠੀਕ ਕਰ ਸਕਦੇ ਹੋ ਜਾਂ ਉਹਨਾਂ ਦੀ ਕਿਸੇ ਸਾਈਕੋਲੋਜੀਕਲ ਸਮੱਸਿਆ ਨੂੰ ਠੀਕ ਕਰ ਸਕਦੇ ਹੋ। ਇਹ ਤੁਹਾਨੂੰ ਮੈਂ ਉਵੇਂ ਦਾ ਟ੍ਰੇਨ ਟ੍ਰੇਨ ਕਰ ਸਕਦਾ, ਤੇ ਉਹ ਥੈਰੇਪੀ ਉਹ ਜਾਣਦੇ ਆ। ਬਾਕੀ ਦੂਜੀ ਗੱਲ, ਉੱਥੇ ਇੱਕ ਮਾਹੌਲ ਹੁੰਦਾ, ਜਦੋਂ ਲੋਕ, ਤੁਸੀਂ ਮੇਰੇ ਤੋਂ ਠੀਕ ਹੋਏ, ਤੁਹਾਡਾ ਮੇਰੇ ਤੇ ਵਿਸ਼ਵਾਸ ਹੋ ਗਿਆ, ਤੁਸੀਂ ਠੀਕ ਹੋਏ, ਤੁਸੀਂ ਆਪਣੀ ਕੋਈ ਗਵਾਹੀ ਦਿੱਤੀ ਜਾਂ ਆਪਣੇ ਬਾਰੇ ਦੱਸਿਆ ਵੀ ਮੈਂ ਠੀਕ ਹੋਇਆ, ਤੇ ਮੇਰੇ ਮੇਰੀ ਵੈਲਿਊ ਵਧੀ, ਮੇਰੇ ਤੇ ਲੋਕਾਂ ਦਾ ਵਿਸ਼ਵਾਸ ਵਧਿਆ ਜੋ ਤੁਸੀਂ ਇਹ ਗੱਲ ਕੀ। ਤੇ ਜਦੋਂ ਵਿਸ਼ਵਾਸ ਵਧਿਆ ਔਰ ਪਤਾ ਲੱਗ ਗਿਆ ਵੀ ਇਹ ਬੰਦਾ ਕਰ ਸਕਦਾ, ਤੇ ਫਿਰ ਮੈਨੂੰ ਕੁਛ ਕਰਨ ਦੀ ਲੋੜ ਨਹੀਂ, ਉਹ ਮੇਰੇ ਕੋਲ ਆ ਕੇ ਹੀ ਹੋ ਜਾਏਗਾ। ਇਹ ਗੱਲ ਸਮਝ ਲੱਗੀ? ਆ ਕੇ ਹੀ ਹੋ ਜਾਏਗਾ ਉਹ, ਉਹਨੂੰ ਕਰਨ ਦੀ ਲੋੜ ਨਹੀਂ ਹੈ ਜੀ। ਬਸ ਫੇਰ ਤੇ ਸਮਝ ਲਓ ਕਿ ਉਹਦੇ ਮੱਥੇ ਤੇ ਹੱਥ ਲਾਓ ਜਾਂ ਕੁਛ ਇਦਾਂ ਦਾ ਕਰੋ, ਹੋ ਗਿਆ।
ਤੇ ਮਤਲਬ ਕਿ ਹੁੰਦੀ ਇੱਕ ਤੁਹਾਡੇ ਹਿਸਾਬ ਨਾਲ ਇਹ ਥੈਰੇਪੀ ਆ, ਤੇ ਪਰ ਉਹ ਰੱਬ ਦਾ ਇੱਕ ਕਹਿ ਕੇ ਉਹ ਬਿਜ਼ਨਸ ਤੇ ਬਣਾਇਆ ਹੋਇਆ।
ਥੈਰੇਪੀ ਹੈ, ਮਨੋਵਿਗਿਆਨ ਹੈ ਇਹਦੇ ਪਿੱਛੇ। ਦੇਖੋ, ਉਹ ਉਹਨਾਂ ਦਾ ਆਪਣਾ ਆਪਣਾ ਕਰਨ ਦਾ ਤਰੀਕਾ, ਆਪਾਂ ਇਹਨੂੰ ਬਿਜ਼ਨਸ ਨਹੀਂ ਕਹਿ ਸਕਦੇ, ਜੋ ਵੀ ਉਹਨਾਂ ਬਾਰੇ ਮੈਂ ਤਾਂ ਨਹੀਂ ਕਹਿ ਸਕਦਾ, ਉਹ ਉਹਨਾਂ ਦਾ ਆਪਣਾ ਤਰੀਕਾ ਹੈ, ਕੋਈ ਉਹਨੂੰ ਬਿਜ਼ਨਸ ਕਹੀ ਜਾਵੇ, ਕੁਛ ਵੀ ਕਹੀ ਜਾਵੇ। ਲੇਕਿਨ ਮੈਂ ਇਹ ਗੱਲ ਜ਼ਰੂਰ ਕਹਿਣੀ ਚਾਹੂੰਗਾ ਕਿ ਇੱਕ ਤਕਨੀਕ ਆ, ਮਨੋਵਿਗਿਆਨਿਕ ਤਰੀਕ ਆ, ਉਹ ਵੀ ਜਾਣਦੇ ਆ, ਮੈਂ ਵੀ ਜਾਣਦਾ, ਤੁਸੀਂ ਵੀ ਸਿੱਖ ਸਕਦੇ ਹੋ।
ਤੇ ਅਸੀਂ ਇੱਕ ਦੇਖਿਆ ਕਿ ਇੱਥੇ ਜਦੋਂ ਤੁਹਾਡੇ ਕੋਲ ਇੱਥੇ ਇੱਕ ਵੀ ਕੋਈ ਦਵਾਈ ਨਹੀਂ, ਕੋਈ ਪੁੜੀ ਨਹੀਂ, ਕੱਖ ਨਹੀਂ, ਤੇ ਸਾਰਾ ਕੁਝ ਐਵੇਂ ਕਰਦੇ ਠੀਕ?
ਹਾਂਜੀ, ਸਾਰਾ ਅਸੀਂ
ਇਹ ਕੋਈ ਵੀ ਬਿਮਾਰੀ ਐਵੇਂ ਦੀ ਜਿਹੜੀ ਦਵਾਈ ਨਾਲ ਠੀਕ ਹੁੰਦੀ ਹੋਵੇ?
ਬਿਲਕੁਲ ਜੀ, ਬਿਲਕੁਲ, ਸਾਰੀਆਂ ਹੀ, ਚਾਹੇ ਫਿਜ਼ੀਕਲ ਲੈਵਲ ਤੇ ਤੁਸੀਂ ਕੋਈ ਸਰੀਰਕ ਤੌਰ ਤੇ ਬਿਮਾਰੀ ਤੁਸੀਂ ਕੋਈ ਵੀ ਲੈ ਆਓ ਤੇ ਉਹਨੂੰ ਠੀਕ ਕੀਤਾ ਜਾਂਦਾ ਬਿਨਾਂ ਦਵਾਈ ਤੋਂ ਹੀ।
ਚਲੋ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ
ਸਾਥੀਓ, ਅਸੀਂ ਇੱਕ ਗੱਲ ਕਲੀਅਰ ਕਰ ਦਈਏ, ਇੱਥੇ ਅਸੀਂ ਕੋਈ ਵੀਡੀਓ ਬਣਾਉਣ ਦੇ ਮਕਸਦ ਵਿੱਚ ਨਹੀਂ ਸੀ ਆਏ। ਦਰਅਸਲ ਕੋਈ ਮਹੀਨਾ ਡੇਢ ਮਹੀਨਾ ਪਹਿਲਾਂ ਮੇਰਾ ਖੁਦ ਦਾ ਐਕਸੀਡੈਂਟ ਹੋਇਆ, ਜਿਸ ਕਾਰਨ ਮੇਰੀ ਲੱਤ ਆਪਣੇ ਆਪ ਨਹੀਂ ਸੀ ਉੱਠਦੀ, ਕਿ ਮਤਲਬ ਕਿ ਉਹ ਲੱਤ ਸਿੱਧੀ ਨਹੀਂ ਹੁੰਦੀ, ਜੇ ਮੈਂ ਬਹਿ ਜਾਂਦਾ ਕਾਫੀ ਦਿੱਕਤ ਸੀ। ਉਹ ਮੈਂ ਨਾਲ ਵੀਡੀਓ ਵੀ ਤੁਹਾਨੂੰ ਲਾ ਦਿਆਂਗਾ, ਦਿਲਬਾਗ ਜੀ ਨੇ ਵੀਡੀਓ ਬਣਾਈ ਸੀ ਇਹਨਾਂ ਨੇ, ਮੈਨੂੰ ਦਰਅਸਲ ਇਹਨਾਂ ਨੇ ਬਗੈਰ ਦੱਸੇ ਉਹ ਵੀਡੀਓ ਬਣਾਈ, ਮੈਨੂੰ ਨਹੀਂ ਸੀ ਪਤਾ ਉਹ ਵੀਡੀਓ ਇਹਨਾਂ ਨੇ, ਉਹ ਵੀਡੀਓ ਨਾਲ ਤੁਹਾਡੇ ਲਾ ਦਿਆਂਗੇ। ਉਹ ਜਦੋਂ ਕੰਮ ਮੇਰੇ ਤੇ ਖੁਦ ਤੇ ਮੈਂ ਐਕਸਪੈਰੀਮੈਂਟ ਹੋਇਆ ਤਾਂ ਫਿਰ ਮੈਂ ਦਿਲਬਾਗ ਜੀ ਨੂੰ ਦੱਸਿਆ ਕਿ ਐਵੇਂ ਐਵੇਂ ਕਰਕੇ ਅਸੀਂ ਵੀਡੀਓ ਵੀ ਬਣਾਉਂਦੇ ਹਾਂ, K G T V Haryana channel ਆਪਣਾ। ਫਿਰ ਇਹ ਕਹਿੰਦੇ ਕਿ ਚਲੋ ਕਿਵੇਂ ਤੁਹਾਨੂੰ ਲੱਗਾ। ਫਿਰ ਮੈਂ ਵੀਡੀਓ ਬਣਾਉਣ ਦੀ ਸੋਚੀ ਕਿ ਚਲੋ ਦਿਲਬਾਗ ਜੀ ਦੀ ਵੀਡੀਓ ਬਣਾਈਏ ਤਾਂ ਕਿ ਹੋਰ ਸਾਥੀਆਂ ਨੂੰ ਵੀ ਪਤਾ ਲੱਗ ਸਕੇ। ਵੀਰ ਜੀ, ਤੁਸੀਂ ਆਪਣਾ ਜੇਕਰ ਕਿਸੇ ਹੋਰ ਸਾਥੀ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਤਾਂ ਉਹ ਆਪਣਾ ਨੰਬਰ ਵਗੈਰਾ ਦੇ ਦਿਓ ਜੀ।
ਹਾਂਜੀ, ਨੰਬਰ ਹੈ ਜੀ ਸਤਾਨਵੇਂ ਦੋ ਸੌ ਇਕਿਆਸੀ ਜ਼ੀਰੋ ਅੱਠ ਅੱਠ ਉਨਤਾਲੀ, nine seven two eight one zero six eight three nine ਤੇ ਉਹ ਮਿਲ ਕੇ ਕਾਲ ਕਰਕੇ ਮੈਨੂੰ ਮਿਲ ਸਕਦੇ ਨੇ ਜੀ। ਔਰ ਕਿਸੇ ਵੀ ਤਰ੍ਹਾਂ ਦੀ ਉਹਨਾਂ ਦੇ ਸਰੀਰਕ, ਮਾਨਸਿਕ ਘਬਰਾਹਟ, ਬੇਚੈਨੀ, ਡਰ ਲੱਗਣਾ ਜਾਂ ਕੋਈ ਡਾਇਬਟੀਜ਼ ਦੀ ਸਮੱਸਿਆ ਜਾਂ ਹੋਰ ਇੱਦਾਂ ਦੀਆਂ ਸਮੱਸਿਆਵਾਂ ਨੇ, ਉਹ ਬਿਨਾਂ ਦਵਾਈ ਤੋਂ ਆਪਾਂ ਇੱਥੇ ਹੱਲ ਕਰ ਸਕਦੇ ਹਾਂ ਜੀ।
ਇਹ ਕਿੰਨੀ ਕੁ ਵਾਰੀ ਇੱਥੇ ਆਉਣਾ ਪੈਂਦਾ? ਜਿਵੇਂ ਕਿਸੇ ਬੰਦੇ ਨੂੰ ਕੋਈ ਵਹਿਮ ਭਰਮ ਦਾ ਹੀ ਆਪਾਂ ਕਹਿ ਸਕਦੇ ਹਾਂ ਨਾ, ਕਿਸੇ ਨੂੰ ਵਹਿਮ ਪੈ ਗਿਆ ਕਿਸੇ ਵੀ ਤਰ੍ਹਾਂ ਦਾ, ਸੁਪਨੇ ਆਉਂਦੇ, ਦੱਬਾ ਦੱਬ ਜਿਹਨੂੰ ਕਹਿ ਦਿੰਦੇ ਆਪਾਂ, ਡਰ ਲੱਗਦਾ ਹੈ, ਉਹਨੂੰ ਕਿੰਨੀ ਕੁ ਵਾਰੀ ਇੱਥੇ ਆਉਣਾ?
ਹਾਂਜੀ ਹਾਂਜੀ ਜੀ ਜੀ, ਦਸ ਤੋਂ ਪੰਦਰਾਂ ਦਿਨ ਦੇ ਅੰਦਰ ਅੰਦਰ ਬੰਦਾ ਬਿਲਕੁਲ ਠੀਕ ਹੋ ਜਾਂਦਾ ਜੀ, ਚਾਹੇ ਦਸ ਤੋਂ ਪੰਦਰਾਂ ਦਿਨ ਦੇ।
ਦੱਸ ਨਹੀਂ, ਬਾਬਿਆਂ ਦੇ ਗੇੜੇ ਮਾਰਦੇ ਤੇ ਕਈਆਂ ਦੀ ਅੱਧੀ ਉਮਰ ਲੰਘ ਜਾਂਦੀ।
<laughs> ਦੇਖੋ ਜੀ, ਉਹਨਾਂ ਦਾ ਆਪਣਾ ਤਰੀਕਾ ਹੈ ਤੇ ਆਪਾਂ ਜ਼ਿਆਦਾ ਆਪਾਂ ਕਿਸੇ ਬਾਰੇ ਨਹੀਂ ਗੱਲ ਕਰਦੇ, ਆਪਾਂ ਆਪਣੇ ਬਾਰੇ ਹੀ ਗੱਲ ਕਰਾਂਗੇ। ਜੋ ਆਪਾਂ ਨੂੰ ਆਉਂਦਾ, ਜਿਹੜੇ ਜਿਹੜੇ ਕੰਮ 'ਚ ਆਪਾਂ ਮਾਹਿਰ ਆ, ਆਪਾਂ ਉਹ ਚੀਜ਼ ਆਪਾਂ ਇੱਕ ਸਹੀ ਪ੍ਰੈਜੈਂਟ ਕਰ ਰਹੇ ਹਾਂ, ਠੀਕ ਹੈ। ਕੋਈ ਉਹ ਅਗਰ ਉਹ ਜਾ ਰਹੇ ਨੇ ਤੇ ਉਹਨਾਂ ਨੂੰ ਉਹਨਾਂ ਨੂੰ ਇਹ ਵੀ ਮਹਿਸੂਸ ਨਹੀਂ ਹੋ ਰਿਹਾ ਕਿ ਗਲਤ ਹੈ, ਮੈਨੂੰ ਫਰਕ ਨਹੀਂ ਪੈ ਰਿਹਾ, ਤੇ ਉਹ ਇਹਦਾ ਮਤਲਬ ਕਿ ਉਹਨਾਂ ਨੂੰ ਸੋਚਣ ਦੀ ਲੋੜ ਆ ਵੀ ਅਸੀਂ ਇੱਕ ਰਾਈਟ ਪਰਸਨ ਨੂੰ ਦੇਖੀਏ ਵੀ ਯਾਰ ਫਰਕ ਤੇ ਪੈਣਾ ਚਾਹੀਦਾ ਨਾ। ਹੁਣ ਤੁਸੀਂ ਅੱਜ ਪਹਿਲੀ ਵਾਰ ਆਏ ਹੋ, ਆਪਾਂ ਤਰੀਕਾ ਅਪਲਾਈ ਕੀਤਾ, ਤੁਸੀਂ ਇੱਕ ਦੋ ਵਾਰੀ ਹੋਰ ਹੋ ਜਾਓਗੇ, ਬਿਲਕੁਲ ਠੀਕ ਹੋ ਜਾਓਗੇ, ਗੱਲ ਹੀ ਖਤਮ ਹੋ ਗਈ। ਇਹ ਸਾਈਕੋਲੋਜੀਕਲ ਤੇ ਬਾਇਓਲੋਜਿਕ, ਸਰੀਰਕ ਤੇ ਮਾਨਸਿਕ ਬਿਮਾਰੀਆਂ ਤੇ ਅਲੱਗ-ਅਲੱਗ ਟਾਈਮ ਲੱਗਦਾ। ਹੋ ਸਕਦਾ ਜਿਵੇਂ ਤੁਹਾਡੀ ਲੱਤ ਦੀ ਪ੍ਰੋਬਲਮ ਸੀ ਹਨਾ, ਤੇ ਹੋ ਸਕਦਾ ਤੁਹਾਨੂੰ ਦੋ ਵਾਰੀ, ਇੱਕ ਦੋ ਵਾਰੀ ਤੁਸੀਂ ਹੋਰ ਮਿਲ ਲਓ, ਤੁਸੀਂ ਠੀਕ ਹੋ ਜਾਓਗੇ। ਪਹਿਲੀ ਵਾਰ 'ਚ ਤੁਹਾਨੂੰ ਤੁਸੀਂ ਕਿੰਨੇ ਪਰਸੈਂਟ ਫੀਲ ਕਰ ਰਹੇ ਹੋ, ਤੁਸੀਂ ਆਪ ਦੱਸੋ?
ਨਹੀਂ, ਮੈਂ ਕਾਫੀ ਮਹਿਸੂਸ ਕਰ ਰਿਹਾ।
ਮਹਿਸੂਸ ਕਰ ਰਹੇ ਹੋ ਨਾ ਆਪਣੇ ਆਪ ਲੱਤ ਉੱਠੀ, ਤੁਸੀਂ ਪਹਿਲਾਂ ਇੰਨੀ ਕੋਸ਼ਿਸ਼ ਕਰ ਰਹੇ ਸੀ ਨਹੀਂ। ਇਹ ਮਨ ਨੂੰ ਮੈਂ ਸ਼ਕਤੀ ਦਿੱਤੀ ਔਰ ਉਹ ਸ਼ਕਤੀ ਤੁਹਾਡੇ ਕੋਲ ਆ। ਔਰ ਬੰਦਾ ਕਈ ਵਾਰੀ ਇਕੱਲਾ ਉਹਨੂੰ ਜਾਗਰਤ ਨਹੀਂ ਕਰ ਪਾਉਂਦਾ ਕਿਉਂਕਿ ਉਧਰ ਉਹਦਾ ਧਿਆਨ ਹੀ ਨਹੀਂ ਜਾਂਦਾ। ਹੁਣ ਕਈ ਵਾਰੀ ਮੈਂ ਸਾਨੂੰ ਸੁਣਨ ਨੂੰ ਮਿਲਦਾ, ਉਹ ਕਹਿੰਦੇ ਕਿ ਜਦੋਂ ਅਸੀਂ ਤੁਹਾਡੀ ਵੀਡੀਓ ਦੇਖਦੇ ਹਾਂ ਬੜਾ ਰਿਲੈਕਸ ਲੱਗਦਾ, ਸਭ ਕੁਝ ਠੀਕ ਲੱਗਦਾ, ਸਾਡੀ ਜ਼ਿੰਦਗੀ ਬਦਲ ਗਈ। ਫਿਰ ਅਸੀਂ ਉੱਧਰ ਚੱਲ ਜਾਂਦੇ ਹਾਂ ਜਾਂ ਤੁਹਾਡੀ ਵਰਕਸ਼ਾਪ ਦੇ ਵਿੱਚ ਆਉਂਦੇ ਹਾਂ ਜਾਂ ਤੁਹਾਡੀ ਟ੍ਰੇਨਿੰਗ ਦੇ ਵਿੱਚ ਆਉਂਦੇ ਹਾਂ, ਸਾਨੂੰ ਬੜਾ ਵਧੀਆ ਲੱਗਦਾ, ਫਿਰ ਅਸੀਂ ਉੱਦਾਂ ਦੇ ਹੋ ਜਾਂਦੇ। ਮੈਂ ਕਿਹਾ ਜਦੋਂ ਤੁਸੀਂ ਆਪਣੇ ਆਪ ਨੂੰ ਟਾਈਮ ਦੇ ਰਹੇ ਸੀ ਨਾ, ਮੇਰੇ ਕੋਲ ਆਏ ਜਾਂ ਮੇਰੀ ਵੀਡੀਓ ਦੇਖੀ, ਤੁਸੀਂ ਆਪਣੇ ਆਪ ਨੂੰ ਟਾਈਮ ਦਿੱਤਾ, ਚਾਹੇ ਉਹ ਪੰਜ ਮਿੰਟ ਸੀ ਚਾਹੇ ਪੰਜ ਘੰਟੇ ਸੀ, ਤੁਸੀਂ ਆਪਣੇ ਆਪ ਨੂੰ ਟਾਈਮ ਦਿੱਤਾ। ਜਿਹੜਾ ਇਨਸਾਨ ਆਪਣੇ ਆਪ ਤੇ ਕੰਮ ਕਰੂਗਾ, ਆਪਣੇ ਆਪ ਨੂੰ ਟਾਈਮ ਦਊਗਾ, ਆਪਣੀ ਮੈਂਟਲੀ ਸਰੀਰਕ ਸਿਹਤ ਦੇ ਲਈ ਟਾਈਮ ਕੱਢੂਗਾ, ਉਹਨੂੰ ਚੰਗਾ ਲੱਗਣਾ ਹੀ ਲੱਗਣਾ। ਜਿਹਨੇ ਕਦੀ ਧਿਆਨ ਹੀ ਨਹੀਂ ਦੇਣਾ ਤੇ ਉਹ ਤੇ ਫਸਿਆ ਹੀ ਰਹੂਗਾ।
ਆਪਣੇ ਆਪ ਤੇ ਧਿਆਨ ਦੇਣ ਦੀ ਲੋੜ ਆ।
ਇਹਦੇ ਨਾਲ ਡਾਕਟਰਾਂ ਦੇ ਵੀ ਚੱਕਰ ਜਿਹੜੇ ਆ, ਪੈਸੇ ਬਚਤ ਹੁੰਦੇ, ਡਾਕਟਰਾਂ ਦੇ ਚੱਕਰ ਹੋਰ ਬੜੇ ਖਰਚੇ ਬਚਦੇ, ਨਾਲੇ ਵਧੀਆ ਸੌਖਾ ਪੱਕਾ ਇਲਾਜ ਹੋ ਜਾਂਦਾ।
ਦੇਖੋ ਜੀ, ਇਹਦੇ ਵਿੱਚ ਮੈਂ ਬੜੀ ਸਿੰਪਲ ਜੀ ਗੱਲ ਇਹ ਗੱਲ ਕਹਿਣੀ ਚਾਹੂੰਗਾ ਕਿ ਤੁਸੀਂ ਆਪ ਦੇ ਡਾਕਟਰ ਆਪ ਬਣ ਸਕਦੇ ਹੋ। ਅਗਰ ਇਹ ਮਨੋਵਿਗਿਆਨ ਦੀਆਂ ਕੁਝ ਵਿਧੀਆਂ ਤੁਸੀਂ ਸਿੱਖ ਲਓ ਤੇ ਤੁਸੀਂ ਆਪ ਦੇ ਡਾਕਟਰ ਆਪ ਹੋ।
ਐਵੇਂ ਕਦੀ ਹੋਇਆ ਕਿ ਬਹੁਤ ਲੋਕ ਆਏ ਹੁਣ ਤੁਹਾਡੇ ਕੋਲੇ, ਉਹ ਠੀਕ ਹੋ ਗਏ, ਉਹਨਾਂ ਨੇ ਆਪ ਹੀ ਕਈਆਂ ਨੂੰ ਠੀਕ ਕਰਤਾ, ਬਾਈ ਤੁਹਾਡੇ ਕੋਲ ਆਏ ਨਾ ਹੋਣ?
ਦੇਖੋ ਜੀ, ਉਹ ਖੁਦ ਡਾਕਟਰ ਨੇ, ਅੱਜ ਉਹਨਾਂ ਦੇ ਵੀਡੀਓਜ਼ ਨੇ, ਮੈਂ ਦਿਖਾ ਸਕਦਾ ਜੀ। ਪਰ ਆਪਾਂ ਪਬਲਿਕਲੀ ਕੁਝ ਚੀਜ਼ਾਂ ਇਦਾਂ ਦੀਆਂ ਸਾਡੀਆਂ ਨੇ ਕਿ ਆਪਾਂ ਕਿਸੇ ਦੀ ਪ੍ਰਾਈਵੇਸੀ ਨਹੀਂ ਲੀਕ ਕਰ ਸਕਦੇ। ਉਹ ਸਾਡਾ ਧਰਮ ਹੈ, ਉਹ ਸਾਡੀ ਆਪਣੀ ਇਮਾਨਦਾਰੀ ਹੈ। ਤੇ ਨਹੀਂ ਤੇ ਇਦਾਂ ਦੇ ਬਹੁਤ ਸਾਰੇ ਕੇਸ ਨੇ, ਮੈਂ ਉਹਨਾਂ ਦੇ ਨਾਮ ਲੈ ਸਕਦਾ, ਮੈਂ ਉਹਨਾਂ ਦੇ ਬਾਰੇ ਤੁਹਾਨੂੰ ਦੱਸ ਸਕਦਾ, ਉਹਨਾਂ ਨੂੰ ਤੁਹਾਨੂੰ ਮਿਲਾ ਸਕਦਾ, ਸਾਰਾ ਕੁਝ ਕਰ ਸਕਦੇ ਆਪਾਂ।
ਚਲੋ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ। ਸਾਥੀਓ, ਤੁਸੀਂ ਇਹ ਵੀਡੀਓ ਨੂੰ ਨਾ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਵੀ ਸਾਥੀ ਬਹੁਤ ਆ ਸਾਡੇ ਇਸ ਦੇਸ਼ ਦੇ ਵਿੱਚ ਜਿਹੜੇ ਗੁੰਮਰਾਹ ਹੋਏ ਪਏ, ਜਿਹੜੇ ਗਲਤ ਰਾਸਤਿਆਂ ਤੇ ਚੱਲ ਪਏ, ਉਹਨਾਂ ਨੂੰ ਡਰ ਲੱਗਦਾ, ਕਈ ਬਾਬਿਆਂ ਦੇ ਚੱਕਰ ਹੀ ਮਾਰੀ ਜਾਂਦੇ, ਤੇ ਦਿਲਬਾਗ ਜੀ ਨਾਲ ਉਹ ਸੰਪਰਕ ਕਰ ਸਕਦੇ, ਉਹਨਾਂ ਨੇ ਆਪਣਾ ਨੰਬਰ ਦੇ ਦਿੱਤਾ ਹੈ। ਤੁਸੀਂ ਇੱਕ ਵਾਰੀ ਇਹਨਾਂ ਨੂੰ ਮਿਲੋ ਜ਼ਰੂਰ ਜੇ ਕਿਸੇ ਨੂੰ ਸਮੱਸਿਆ ਹੈ। ਧੰਨਵਾਦ ਜੀ।
ਧੰਨਵਾਦ।